ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਰੀ ਸੰਗਤ ਨੂੰ ਬਾਲਾ ਪ੍ਰੀਤਮ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਜਿਨ੍ਹਾਂ ਦੇ ਸੋਹਣੇ ਪ੍ਰਕਾਸ਼ ਪੁਰਬ ਉੱਨੀ ਜੁਲਾਈ ਸ਼ਨੀਵਾਰ ਨੂੰ ਆ ਰਹੇ ਨੇ, ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰਮੇਸ਼ ਨਗਰ ਵੱਲੋਂ ਜੋ ਮਹਾਨ ਉਪਰਾਲਾ ਕੀਤਾ ਜਾਂਦਾ ਹੈ, ਇੱਕ ਰਾਤ ਪਹਿਲੇ ਅਵਤਾਰ ਪੁਰਬ ਵਾਲੀ ਰਾਤ ਨੂੰ ਪਰ ਮਹਾਨ ਪ੍ਰਭਾਤ ਫੇਰੀ ਗੁਰਦੁਆਰਾ ਰਮੇਸ਼ ਨਗਰ ਦਿੱਲੀ ਤੋਂ ਨਿਕਲ ਕੇ ਬੰਗਲਾ ਸਾਹਿਬ ਪੈਦਲ ਜਾਂਦੀ ਏ, ਗੁਰੂ ਗੁਰੂ ਕਰਦੇ ਆ, ਕੀਰਤਨ ਕਰਦੇ ਆ। ਤੇ ਸਾਰੀ ਸੰਗਤ ਨੂੰ ਦਾਸ ਸੁਨੇਹਾ ਦੇਗਾ ਕਿ ਅਠਾਰਾਂ ਜੁਲਾਈ ਨੂੰ ਸਾਢੇ ਦਸ ਵਜੇ ਦਾਸ ਵੀ ਉਸ ਜਥੇ ਨਾਲ ਕੀਰਤਨ ਕਰਦੇ ਹੋਇਆਂ ਮਹਾਨ ਪ੍ਰਭਾਤ ਫੇਰੀ ਮਹਾਨ ਨਗਰ ਕੀਰਤਨ ਦੇ ਰੂਪ ਵਿੱਚ ਬੰਗਲਾ ਸਾਹਿਬ ਪੈਦਲ ਯਾਤਰਾ ਹੋਏਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਈ ਇਸ ਮੈਸੇਜ ਨੂੰ ਦੂਜਿਆਂ ਤੱਕ ਪਹੁੰਚਾਓ ਤੇ ਆਪਾਂ ਗੁਰਪੁਰਬ ਮਨਾਈਏ, ਰਲ ਮਿਲ ਕਰਕੇ ਕੀਰਤਨ ਕਰਦੇ ਆ ਨਗਰ ਕੀਰਤਨ ਦੇ ਰੂਪ ਵਿੱਚ ਉੱਥੇ ਨਾਲ ਚੱਲੀਏ। ਤੇ ਨਾਲ ਇੱਕ ਹੋਰ ਉਪਰਾਲਾ ਸਾਰੇ ਪ੍ਰਬੰਧਕਾਂ ਵੱਲੋਂ ਕੀਤਾ ਗਿਆ ਹੈ ਕਿ ਜਿੰਨੇ ਦਿਨ ਵੀ ਗੁਰਪੁਰਬ ਨੂੰ ਬਾਕੀ ਏ, ਆਪਾਂ ਵੱਧ ਤੋਂ ਵੱਧ ਚੌਪਈ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਲਾ ਕੇ ਆਪਣੀ ਗਿਣਤੀ ਰਮੇਸ਼ ਨਗਰ ਦੇ ਪ੍ਰਬੰਧਕਾਂ ਨੂੰ ਦੇ ਦਿਓ ਜਾਂ ਥੱਲੇ ਜਿਹੜੇ ਨੰਬਰ ਆ ਰਹੇ ਆ ਦਾਸ ਨੂੰ ਲਿਖਾ ਦਿਓ, ਤਾਂ ਕਿ ਸਰਬੱਤ ਦੇ ਭਲੇ ਦੀ ਅਰਦਾਸ ਚੌਪਈ ਸਾਹਿਬ ਜੀ ਦੀ ਗੁਰਪੁਰਬ ਵਾਲੇ ਦਿਨ ਸੰਗਤਾਂ ਦੇ ਵਿੱਚ ਕੀਤੀ ਜਾਏਗੀ। ਇੱਕ ਵਾਰੀ ਫੇਰ ਮਹਾਨ ਅਵਤਾਰ ਪੁਰਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ, ਬਾਲਾ ਪ੍ਰੀਤਮ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸੰਗਤਾਂ ਨੂੰ ਵਧਾਈਆਂ। ਪ੍ਰਭਾਤ ਫੇਰੀ ਦਾ ਹਿੱਸਾ ਬਣੀਏ ਤੇ ਆਓ ਰਲ ਮਿਲ ਕੇ ਕੀਰਤਨ ਕਰੀਏ।